ਤੇ ਇਹਦੇ ਨਾਲ ਤੁਸੀਂ ਡਬਲ ਪੱਲੇ ਕਰਕੇ ਰੱਖ ਲੈਣੇ ਆ। ਐਦਾਂ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਐਵੇਂ ਆਪਾਂ ਨੇ ਤਹਿ ਮਾਰੀ ਇਹਦੀ, ਠੀਕ ਹੈ। ਕੰਨੀ ਵਾਲੀ ਸਾਈਡ ਇੱਧਰ ਆ ਗਈ, ਬੰਦ ਵਾਲੀ ਸਾਈਡ ਮੇਰੇ ਵੱਲ ਆ ਗਈ, ਠੀਕ ਹੈ। ਜਿਹੜੀ ਫਰਸ਼ੀ ਸਲਵਾਰ ਦੀ ਕਟਿੰਗ ਹੈ, ਸਲਵਾਰ ਦੀ ਲੈਂਥ ਹੈਗੀ ਹੈ ਜੀ ਇਕਤਾਲੀ, ਤੇ ਆਪਾਂ ਨੇ ਹੁਣ ਪੰਜ ਇੰਚ ਮਾਈਨਸ ਕਰਕੇ ਸਲਵਾਰ ਦੀ ਪਹਿਲਾਂ ਲੈਂਥ ਕੱਢਣੀ ਆ, ਠੀਕ ਹੈ ਜੀ। ਤੇ ਜਿਵੇਂ ਹੁਣ ਆਪਾਂ ਨੇ ਡਬਲ ਕਰਕੇ ਕੱਪੜਾ ਵਿਛਾ ਲਿਆ, ਇਕਤਾਲੀ ਇੰਚ ਲੈਂਥ ਹੈ ਸਲਵਾਰ ਦੀ, ਠੀਕ ਹੈ। ਤੇ ਉਰੇ ਤੋਂ ਆਪਾਂ ਨੇ ਲੈਂਥ ਲੈਣੀ ਹੈ ਪਹਿਲਾਂ ਪੰਜ ਇੰਚ ਮਾਈਨਸ ਕਰਕੇ, ਇੱਕ ਦੋ ਤਿੰਨ ਚਾਰ ਪੰਜ, ਠੀਕ ਹੈ ਜੀ। ਸੈਂਤੀ ਇੰਚ ਦੀ ਲੈਂਥ ਲੈ ਲੈਣੀ ਆਪਾਂ ਨੇ, ਸਾਰੀ ਸੈਂਤੀ ਸੈਂਤੀ ਤੇ ਨਿਸ਼ਾਨੀ ਲਾ ਦੇਣੀ ਆ, ਠੀਕ ਹੈ ਜੀ। ਹਾਂਜੀ, ਪੰਜ ਇੰਚ ਘਟਾਉਣੇ ਆ। ਤੇ ਉਸ ਤੋਂ ਬਾਅਦ ਅੱਗੇ ਜਿਹੜੀ ਆਪਾਂ ਨੇ ਮੂਹਰੀ ਰੱਖਣੀ ਆ, ਤੇ ਜਿਵੇਂ ਕਿ ਆਪਾਂ ਸਟੇਟ ਸਲਵਾਰ ਦੀ ਰੱਖਦੇ ਆ ਨੌ ਇੰਚ ਚੌੜਾਈ, ਠੀਕ ਆ। ਤੇ ਜਿਹੜੀ ਹੁਣ ਆਪਾਂ ਨੇ ਫਰਸ਼ੀ ਸਲਵਾਰ ਦੀ ਰੱਖਣੀ ਆ ਮੂਹਰੀ, ਉਹ ਰੱਖਣੀ ਆਪਾਂ ਨੇ ਤੇਰਾਂ ਇੰਚ, ਠੀਕ ਹੈ ਜੀ। ਤੇਰਾਂ ਇੰਚ ਆਪਾਂ ਨੇ ਤਾਂ ਰੱਖੀ ਆ, ਕਈ ਕੋਈ ਤਾਂ ਮੂਹਰੀ ਦਸ ਇੰਚ ਖੁੱਲੀ ਪਾਉਂਦਾ ਹੈ ਨਾ ਫਰਸ਼ੀ ਸਲਵਾਰ ਦੀ, ਕੋਈ ਅੱਠ ਪਾਉਂਦਾ ਹੈ, ਕੋਈ ਨੌ ਪਾਉਂਦਾ ਹੈ ਨਾ, ਤੇ ਉਹਦੇ ਕਰਕੇ ਆਪਾਂ ਨੇ ਤੇਰਾਂ ਇੰਚ ਮੂਹਰੀ ਰੱਖ ਲਈ, ਠੀਕ ਹੈ ਜੀ। ਤੇਰਾਂ ਇੰਚ ਮੂਹਰੀ ਰੱਖ ਕੇ ਆਪਾਂ ਨੇ ਉਰੇ ਆਸਣ ਰੱਖਣਾ ਹੈ ਦਸ ਇੰਚ, ਠੀਕ ਹੈ ਜੀ। ਦਸ ਇੰਚ ਆਸਣ ਰੱਖ ਕੇ ਆਪਾਂ ਨੇ ਉਰੇ ਤੋਂ ਇੰਚੀ ਟੇਪ ਨਾਲ ਮਿਲਾਉਣਾ। ਹੁਣ ਜਿਹੜੇ ਕਹਿੰਦੇ ਆ ਜੀ ਸਾਡੀ ਸਲਵਾਰ ਚੱਕੀ ਜਾਂਦੀ ਹੈ ਪਿੱਛੇ ਤੋਂ, ਸਟੇਟ ਸਲਵਾਰ ਵੀ ਚੱਕੀ ਜਾਂਦੀ ਹੈ, ਫਰਸ਼ੀ ਸਲਵਾਰ ਵੀ ਚੱਕੀ ਜਾਂਦੀ ਹੈ, ਉਹਦੇ ਵਿੱਚ ਨਾ ਤੁਹਾਨੂੰ ਕਾਟ ਕੂਟ ਪਾਉਣ ਦੀ ਕਿਤੇ ਕੋਈ ਲੋੜ ਨਹੀਂ ਹੈਗੀ। ਤੁਸੀਂ ਕੀ ਕਰਨਾ, ਹਮੇਸ਼ਾ ਜਦੋਂ ਵੀ ਤੁਸੀਂ ਫਰਸ਼ੀ ਸਲਵਾਰ ਜਾਂ ਸਟੇਟ ਸਲਵਾਰ ਦੀ ਕਟਿੰਗ ਕਰਨੀ ਆ ਸਾਈਡ ਵਾਲੀ ਸਿਲਾਈ ਦੀ, ਤੁਸੀਂ ਆਹ ਵਾਲਾ ਜਿਹੜਾ ਸਕੇਲ ਆ ਇਹ ਨਹੀਂ ਯੂਜ਼ ਕਰਨਾ ਤੁਸੀਂ, ਠੀਕ ਹੈ ਜੀ। ਭੁੱਲ ਕੇ ਵੀ ਨਾ ਕਰਿਓ, ਕਿਉਂਕਿ ਜ਼ਿਆਦਾਤਰ ਵੀਡੀਓ 'ਚ ਦੇਖਣ ਨੂੰ ਇਹ ਚੀਜ਼ ਮਿਲਦੀ ਆ ਵੀ ਜਦੋਂ ਵੀ ਸਟੇਟ ਸਲਵਾਰ ਦੀ ਆਪਾਂ ਇਹ ਵਾਲੀ ਕਾਟ ਪਾਉਂਦੇ ਆ ਹਨਾ, ਸਾਈਡ ਵਾਲੀ ਕਾਟ ਪਾਉਂਦੇ ਆ, ਤਾਂ ਮਤਲਬ ਕਹਿ ਦਿੰਦੇ ਵੀ ਸਕੇਲ ਯੂਜ਼ ਕਰ ਲਓ, ਵੀ ਜਿਹੜੀ ਸ਼ੇਪ ਹੈ ਸਟੇਟ ਸਲਵਾਰ ਦੀ ਵਧੀਆ ਆ ਜਾਂਦੀ ਆ। ਪਰ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਵਧੀਆ ਨਹੀਂ ਆਉਂਦੀ ਹੈਗੀ, ਠੀਕ ਹੈ, ਕਿਉਂਕਿ ਨਾ ਕੱਪੜਾ ਜਿਹੜਾ ਪਿੱਛੇ ਤੋਂ ਨਾ ਸਿਲਾਈ ਖਿੱਚੀ ਜਾਂਦੀ ਆ, ਉਹਦੇ ਵਿੱਚ ਚਾਹੇ ਤੁਸੀਂ ਇੱਕ ਇੰਚ ਉਰੇ ਨੀਚੇ ਡਾਊਨ ਕਰਕੇ ਰੱਖ ਲਓ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਣਾ ਹੈਗਾ, ਠੀਕ ਹੈ। ਕਿਉਂਕਿ ਜਿਹੜੀਆਂ ਆਪਣੀਆਂ ਸਲਵਾਰਾਂ ਬਣ ਕੇ ਜਾ ਰਹੀਆਂ ਨੇ, ਬਹੁਤ ਜ਼ਿਆਦਾ ਸਲਵਾਰਾਂ, ਜਿਵੇਂ ਤੁਸੀਂ ਮੇਰੇ ਵੀ ਪਾਈਆਂ ਹੋਈਆਂ ਸਲਵਾਰਾਂ ਦੇਖਦੇ ਆ, ਸਟੇਟ ਸਲਵਾਰਾਂ ਹਨਾ, ਤੁਹਾਨੂੰ ਲੱਗਦਾ ਵੀ ਕਿਤੇ ਚੱਕੀਆਂ ਜਾਂਦੀਆਂ ਸਲਵਾਰਾਂ? ਠੀਕ ਹੈ, ਕੋਈ ਸਲਵਾਰ ਆਪਣੀ ਚੱਕੀ ਨਹੀਂ ਜਾਊਗੀ। ਜੇ ਚੱਕੀ ਜਾਊਗੀ ਸਲਵਾਰ ਤਾਂ ਜੇ ਤੁਸੀਂ ਸਕੇਲ ਨਾਲ ਨਿਸ਼ਾਨੀ ਲਾਓਗੇ, ਹੁਣ ਤੁਸੀਂ ਆਪ ਦੇਖ ਲਓ, ਜਿਹੜੀ ਆਪਾਂ ਨੇ ਇੰਚ ਟੇਪ ਨਾਲ ਨਿਸ਼ਾਨੀ ਲਾਈ ਹੈ ਉਹ ਐਦਾਂ ਆ ਗਈ ਬਾਰ-ਬਾਰ, ਠੀਕ ਹੈ। ਜੇ ਤੁਸੀਂ ਸਕੇਲ ਨਾਲ ਲਾਓਗੇ ਤਾਂ ਐਦਾਂ ਕਾਟ ਪੈ ਜਾਣੀ ਇਹਦੀ ਗੁਲਾਈ 'ਚ, ਠੀਕ ਹੈ ਜੀ। ਗੁਲਾਈ 'ਚ ਕਾਟ ਪੈ ਗਈ, ਫਿਰ ਇਹਨੂੰ ਤੁਸੀਂ ਐਦਾਂ ਹੀ ਸਿਲਾਈ ਲਾ ਦੇਣੀ ਗੁਲਾਈ 'ਚ, ਇਹਨੇ ਗੁਲਾਈ 'ਚ ਆ ਜਾਣਾ, ਫਿਰ ਉਹਨੇ ਚੱਕੀ ਜਾਣਾ, ਠੀਕ ਹੈ। ਤੇ ਐਦਾਂ ਤੁਸੀਂ ਕਟਿੰਗ ਕਰ ਦੇਣੀ ਆ। ਕਟਿੰਗ ਕਰਨ ਤੋਂ ਬਾਅਦ ਜਿਹੜੀ ਇਹਦੇ ਵਿੱਚ ਕਾਟ ਪਾਉਣੀ ਆ ਉਹ ਕਿੰਨੇ ਤੇ ਪਾਉਣੀ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ। ਹਾਂਜੀ, ਬੰਦ ਵਾਲੀ ਸਾਈਡ ਤੋਂ ਪੌਂਚਾ ਰੱਖਿਆ ਜੀ, ਠੀਕ ਹੈ, ਇੱਧਰ ਨੂੰ, ਤੇ ਇੱਧਰ ਜਿਹੜੀ ਕੰਨੀ ਵਾਲੀ ਸਾਈਡ ਆ ਉੱਧਰ ਰੱਖਿਆ ਆਪਾਂ ਨੇ ਆਸਣ।
ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਇਹਦੀ ਡਾਊਨ ਕਾਟ ਹੈ, ਹਾਂਜੀ ਹਾਂਜੀ ਹਾਂਜੀ, ਹਰ ਨਾਪ 'ਚ ਦਸ ਰੱਖਣਾ ਜੀ ਆਪਾਂ ਨੇ। ਤੇ ਉਸ ਤੋਂ ਬਾਅਦ ਅੱਗੇ ਨਹੀਂ ਜੀ ਨਹੀਂ, ਲੰਬਾਈ ਕੋਈ ਜ਼ਿਆਦਾ ਰੱਖਣ ਦੀ ਲੋੜ ਨਹੀਂ। ਉਰੇ ਪਾਉਂਗੇ ਆਪਾਂ ਦੋ ਇੰਚ ਦੀ ਕਾਟ, ਠੀਕ ਹੈ ਜੀ। ਇਧਰੋਂ ਪਾਵਾਂਗੇ ਨੌਂ ਇੰਚ ਤੱਕ ਲੰਬੀ, ਠੀਕ ਹੈ ਜੀ। ਐਦਾਂ ਜਿਹੜੀ ਤੁਸੀਂ ਇਹ ਵਾਲੀ ਕਾਟ ਹੈ ਐਦਾਂ ਪਾ ਦੇਣੀ ਹੈ। ਬਸ ਜੀ ਬਸ ਨੌਂ ਤੱਕ ਹੀ ਪਾਉਣੀ ਹੈ, ਇਹ ਜ਼ਿਆਦਾ ਨਹੀਂ ਪਾਉਣੀ ਹੈਗੀ, ਠੀਕ ਹੈ। ਇਹ ਹੋ ਗਈ ਆਪਣੀ ਫਰਸ਼ੀ ਸਲਵਾਰ ਦੀ ਕਟਿੰਗ ਤੇ ਉਰੇ ਤੁਸੀਂ ਕੱਟ ਲਾ ਲੈਣਾ। ਇਹ ਕਾਟ ਜ਼ਰੂਰੀ ਹੈ ਜੀ, ਇਹ ਕਾਟ ਨਹੀਂ ਪਾਉਂਗੇ ਤਾਂ ਕੱਪੜਾ ਤੁਹਾਡਾ ਮੂਹਰੀ ਦੇ ਉੱਪਰ ਆਊ। ਉਸ ਤੋਂ ਬਾਅਦ ਅੱਗੇ ਦੇਖੋ ਬੈਲਟ ਰੱਖਣੀ ਆਪਾਂ ਨੇ, ਜਿਹੜਾ ਕੱਪੜਾ ਬਚ ਗਿਆ ਸਾਢੇ ਸੱਤ ਇੰਚ ਚੌੜਾਈ ਬੈਲਟ ਦੀ, ਠੀਕ ਹੈ ਜੀ। ਤੇ ਉੱਨੀ ਹਿੱਪ ਹੈ ਤੇ ਆਪਾਂ ਬਾਈ ਬੈਲਟ ਤਿਆਰ ਕਰਾਂਗੇ ਉੱਨੀ ਹਿੱਪ ਵਾਲਿਆਂ ਦੀ, ਠੀਕ ਹੈ। ਤੇ ਦੋ ਇੰਚ ਪਲੱਸ ਕਰ ਦੇਣੇ ਆਪਾਂ, ਠੀਕ ਹੈ ਜੀ। ਬਸ ਏਦਾਂ ਬੈਲਟ ਕਟਿੰਗ ਹੋ ਜਾਣੀ ਆ। ਤੇ ਨੈਕਸਟ ਵੀਡੀਓ ਆਪਾਂ ਪਾਵਾਂਗੇ ਸਟਿਚਿੰਗ ਦੀ ਦੀ ਤੇ ਤੁਸੀਂ YouTube ਤੇ ਸਾਰਿਆਂ ਨੇ ਸਟਿਚਿੰਗ ਵੀ ਦੀ ਦੇਖ ਲੈਣੀ ਆ ਤੇ ਲਿੰਕ ਆਪਾਂ ਤੁਹਾਨੂੰ ਗਰੁੱਪ 'ਚ ਸ਼ੇਅਰ ਕਰ ਦਾਂਗੇ, ਠੀਕ ਹੈ ਜੀ।